LT company ਨਾ ਕਿਸਾਨਾਂ ਵਾਸਤੇ ਇੱਕ ਸਮਾਰਟ ਮੋਟਰ ਸਟਾਰਟਰ ਲੈ ਕੇ ਆਈ ਹੈ ਇਸ ਵਾਰ ਮੇਲੇ ਦੇ ਉੱਪਰ ਯੂਨੀਵਰਸਿਟੀ। ਇਹਦੇ ਵਿੱਚ ਕੀ ਕੀ ਗੁਣ ਨੇਗੇ? ਮੰਨ ਲਓ ਵੀ ਜਿਹੜੀ ਆਪਾਂ ਮੋਟਰ ਆਪਾਂ ਨਾ ਘਰੋਂ ਬੈਠੇ ਆਪਣੇ ਮੋਬਾਈਲ ਦੇ ਉੱਪਰੋਂ ਹੀ ਚਲਾ ਸਕਦੇ ਹਾਂ, ਖੜ੍ਹਾ ਸਕਦੇ ਹਾਂ। ਤੇ ਇੱਕ ਵੱਡਾ ਇਹਦੇ ਵਿੱਚ ਟਾਈਮਿੰਗ ਦਾ ਫੰਕਸ਼ਨ ਹੈ ਵੀ ਮੰਨ ਲਓ ਆਪਣਾ ਕਿਆਰਾ 3 ਘੰਟਿਆਂ 'ਚ ਭਰਦਾ, ਆਪਣੀ ਲਾਈਟ 12 ਵਜੇ ਆਉਣੀ ਆ, 12 ਤੋਂ 3 ਵਜੇ ਤੱਕ ਆਪਾਂ ਇਹਦਾ ਟਾਈਮ ਫਿੱਟ ਕਰਤਾ। ਜੇ ਮੰਨ ਲਓ ਉਸ ਸਮੇਂ ਲਾਈਟ ਨਹੀਂ ਆਉਂਦੀ ਤਾਂ ਅਗਲੇ 3 ਘੰਟੇ ਜਦੋਂ ਲਾਈਟ ਆਊਗੀ, 3 ਘੰਟੇ ਮੋਟਰ ਚੱਲ ਕੇ ਆਪਣੀ ਆਪਣੇ ਆਪ ਰੁਕ ਜੂਗੀ। ਤੇ ਅਗਲਾ ਫੰਕਸ਼ਨ ਹੈ ਇਹਦੇ ਵਿੱਚ ਚੋਰੀ ਦਾ, ਵੀ ਜਿਵੇਂ ਸਟਾਰਟਰ ਚੋਰ ਕਰਕੇ ਲੈ ਤਾਰ ਕੱਟ ਦਿੰਦੇ ਨੇ, ਤਾਂ ਜਦੋਂ ਵੀ ਆਪਣੀ ਮੋਟਰ ਦੇ ਉੱਪਰ ਚੋਰ ਤਾਰ ਕੱਟੂਗਾ, ਨਾਲ ਦੀ ਨਾਲ ਆਪਾਂ ਨੂੰ ਮੈਸੇਜ ਆਊਗਾ ਤੇ ਆਪਾਂ ਚੋਰ ਨੂੰ ਜਾ ਕੇ ਫੜ ਸਕਦੇ ਹਾਂ। ਮੰਨ ਲਓ ਜੇ ਸਟਾਰਟਰ ਕੋਈ ਚੋਰੀ ਕਰਕੇ ਲੈ ਜਾਂਦਾ ਚੋਰ, ਤਾਂ ਇਹਦੇ ਵਿੱਚ 72 ਘੰਟੇ ਦਾ ਬੈਕਅਪ ਹੈ। 72 ਘੰਟੇ ਆਪਾਂ ਉਸ ਚੋਰ ਨੂੰ ਟਰੈਕ ਕਰ ਸਕਦੇ ਹਾਂ। ਆਪਾਂ ਨੂੰ ਇਹ ਪਤਾ ਲੱਗਦਾ ਰਹੂ ਵੀ ਸਟਾਰਟਰ ਲੈ ਕੇ ਚੋਰ ਆਪਣਾ ਕਿੱਧਰ ਨੂੰ ਗਿਆ ਤੇ ਆਪਣਾ ਸਟਾਰਟਰ ਕਿੱਥੇ ਪਿਆ। ਇਹ ਨਾ ਕਿਸਾਨਾਂ ਵਾਸਤੇ ਬਹੁਤ ਹੀ ਵਧੀਆ ਲਾਹੇਵੰਦ ਸਟਾਰਟਰ ਹੈ। ਜੇ ਆਪਾਂ ਇਹ ਸਟਾਰਟਰ ਨਹੀਂ ਲਵਾਉਣਾ ਤਾਂ ਇਹਨਾਂ ਨੇ ਇੱਕ ਆਹ ਛੋਟਾ ਜਿਹਾ ਇੱਕ ਹੋਰ ਪੁਰਜਾ ਤਿਆਰ ਕੀਤਾ ਵੀ ਆਪਾਂ ਆਪਣੇ ਦੂਜੇ ਸਟਾਰਟਰ ਦੇ ਵਿੱਚ ਆ ਜਿਹੜਾ ਲੱਗਿਆ ਹੈ 5000 ਦਾ ਇਹ, ਇਹਨੂੰ ਨਾ ਆਪਣੇ ਆਮ ਸਟਾਰਟਰ ਦੇ ਵਿੱਚ ਲਿਆ ਕੇ ਫਿੱਟ ਕਰ ਸਕਦੇ ਹਾਂ। ਇਹਦੇ ਨਾਲ ਆਪਣੀ ਮੋਟਰ ਬਸ ਇਕੱਲੀ ਆਪਾਂ ਮੋਬਾਈਲ ਤੋਂ ਚਲਾ ਵੀ ਸਕਦੇ ਹਾਂ ਤੇ ਖੜ੍ਹਾ ਵੀ ਸਕਦੇ ਹਾਂ। ਬਾਕੀ ਇਹਦੇ ਨਾਲ ਦੂਸਰੇ ਜਿਹੜੇ ਫੰਕਸ਼ਨ ਨੇ ਉਹ ਨਹੀਂ ਕੰਮ ਕਰਨੇ। ਇਹ ਵੀ ਲੈ ਕੇ ਕਿਸਾਨ ਆਪਣੇ ਸਟਾਰਟਰ ਦੇ ਵਿੱਚ ਫਿੱਟ ਕਰਵਾ ਸਕਦੇ ਨੇ। ਬਾਕੀ ਇਹਨਾਂ ਨੇ ਬਹੁਤ ਸਾਰੇ ਸਟਾਰਟਰ ਜਿਹੜੇ ਵੱਖ-ਵੱਖ ਤਰ੍ਹਾਂ ਦੇ ਸਟਾਰਟਰ ਇਹਨਾਂ ਨੇ ਪ੍ਰਦਰਸ਼ਨ ਕੀਤੇ ਨੇ ਕੰਪਨੀ ਨੇ। ਵਧੀਆ ਕੰਪਨੀ ਆ, ਬਹੁਤ ਵਧੀਆ ਨਾਮ ਹੈ ਕੰਪਨੀ ਦਾ ਸਟਾਰਟਰਾਂ ਦੀ ਦੁਨੀਆ ਦੇ ਵਿੱਚ। ਸੋ ਇਹ ਮੇਲੇ ਤੇ ਜ਼ਰੂਰ ਵੇਖਿਓ।